ਕਿ ਮੈਂ ਰਾਤ ਦੇ ਵਿੱਚ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਮੈਨੂੰ ਲੱਗਿਆ ਕਿ ਉਹਦੀ ਮਾਂ ਉਹਦੀ ਛਾਤੀ ਤੇ ਮਾਰ ਰਹੀ, ਵਰਿੰਦਰ ਉੱਠ ਗਿਆ ਔਰ ਮੈਂ ਕਿਹਾ ਸ਼ੁਕਰ ਹੈ ਪਰਮਾਤਮਾ।
ਸੋ ਕਿਹਾ ਜਾਂਦਾ ਕਿ ਕਿਤੇ ਨਾ ਕਿਤੇ ਸਟੀਰੋਇਡਸ ਹੋ ਗਿਆ ਜਾਂ ਪਾਊਡਰ ਹੋ ਗਿਆ, ਇਹ ਜਿਹੜੇ ਬਾਡੀ ਬਿਲਡਰ ਨੇ ਇਹ ਖਾਂਦੇ ਪੀਂਦੇ ਹੀ ਆ।
ਚਿਕਨ ਖਾਂਦੇ ਉਹਨਾਂ ਵਿੱਚ ਵੀ ਸਟੀਰੋਇਡ ਇੰਜੈਕਸ਼ਨ ਦਿੱਤੇ ਜਾਂਦੇ ਉਹਨਾਂ ਨੂੰ, ਆਪਣਾ ਵੈਜੀਟੇਬਲ ਖਾ ਰਹੇ ਉਹਨਾਂ ਨੂੰ ਵੀ ਇੰਜੈਕਟ ਕੀਤਾ ਜਾਂਦਾ, ਠੀਕ ਹੈ, ਠੀਕ ਹੈ। ਬਾਕੀ ਜਿਹੜਾ ਸਟੀਰੋਇਡ ਨੇ ਉਹ ਪ੍ਰੋਫੈਸ਼ਨਲ ਜਿਹੜੇ ਬਾਡੀ ਬਿਲਡਰ ਹੁੰਦੇ ਨੇ ਜ਼ਮਾਨਿਆਂ ਤੋਂ ਯੂਜ਼ ਕਰ ਰਹੇ ਨੇ।
ਕਿ ਉਹਨਾਂ ਦੀ ਫੈਮਿਲੀ ਦਾ, ਫਰੈਂਡਸ ਦਾ ਇਹ ਮੰਨਣਾ ਆ ਕਿ ਗਲਤੀ ਕੀਤੀ ਆ ਡਾਕਟਰਸ ਦੇ ਵੱਲੋਂ ਜਾਂ ਫਿਰ ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕੀਤਾ ਆ, ਕਿਉਂਕਿ ਬਾਡੀ ਇੱਕਦਮ ਐਦਾਂ ਨੀਲੀ ਨਹੀਂ ਪੈ ਸਕਦੀ, ਇਹ ਕੋਈ ਨਾ ਕੋਈ ਘਪਲਾ ਕਾਈਂਡ ਆਫ ਹੋਇਆ।
ਹੂੰ ਹੂੰ ਸੰਸਕਾਰ ਕਰਨ ਵਾਸਤੇ ਬਹੁਤ ਜਲਦੀ ਕੀਤੀ ਕਿ ਅਸੀਂ ਆ ਨਾ ਯਾਰ ਰੀਤੀ ਰਿਵਾਜ ਆਪਣੇ, ਠੀਕ ਹੈ, ਬੰਦਾ ਚਲੋ ਪੂਰਾ ਹੋ ਗਿਆ, ਉਹਨੇ ਸੰਸਕਾਰ ਕਰਨਾ ਹੀ ਹੈ, ਐਡੀ ਵੀ ਕੀ ਛੇਤੀ ਹੈ ਯਾਰ, ਜਲਦੀ ਜਲਦੀ ਉਹਨੂੰ ਜਾ ਕੇ ਬਸ ਨੈਕਸਟ ਡੇ ਚਲੋ ਜੀ ਗਾਨ। ਸੋ ਠੀਕ ਥੋੜਾ ਸਲਾਹ ਕਰੋ ਕਿਸੇ ਨਾਲ ਵੀ ਕੀ ਕੀਤਾ ਜਾਵੇ ਯਾਰ ਕਿ ਐਡਾ ਵੱਡਾ ਲਾਸ ਹੈ, this is a big loss.
ਹੂੰ
ਮੇਰਾ ਟ੍ਰਾਈਸੈਪਸ ਟੇਅਰ ਹੋਇਆ ਹੈ, ਠੀਕ ਹੈ, ਮੇਰਾ ਸ਼ੋਲਡਰ ਡਿਸਲੋਕੇਟ ਹੋਇਆ, ਮੇਰੀ ਬੈਕ ਮਸਲ ਟੇਅਰ ਹੋਇਆ, ਮੇਰਾ ਪੈਰ ਟੁੱਟਿਆ। ਸਰਚ ਕਰਕੇ ਜਾਓ ਕਿ ਅਗਰ ਮੈਂ ਸਰਜਰੀ ਕਰਾ ਰਿਹਾ ਇਹਦੇ ਵਿੱਚ ਮੈਨੂੰ ਕਿਸ ਤਰ੍ਹਾਂ ਦੇ ਇਫੈਕਟ ਹੋ ਸਕਦੇ ਨੇ। ਸਭ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ, ਬਟ ਡਿਪੈਂਡ ਕਰਦਾ ਕਿ ਤੁਸੀਂ ਕਿਸ ਹੱਦ ਤੱਕ ਜਾਣਾ ਚਾਹੁੰਦੇ, ਕਿਸ ਹੱਦ ਤੱਕ ਨਹੀਂ ਜਾਣਾ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਸਵਾਗਤ ਕਰਦੀ ਹਾਂ Rozana Spokesman ਦੇ ਉੱਤੇ। ਆਪਾਂ ਸਾਰੇ ਕਹਿੰਦੇ ਹਾਂ ਕਿ ਹੈਲਥ is wealth, ਸਿਹਤ ਤੋਂ ਉੱਪਰ ਕੁਝ ਨਹੀਂ ਆ, ਬਟ ਕਈ ਲੋਕਾਂ ਦੀ ਲਾਪਰਵਾਹੀ ਦੇ ਕਾਰਨ ਸਿਹਤ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਵੀ ਹੋ ਜਾਂਦਾ ਹੈ। ਸੋ ਹਾਲ ਹੀ ਦੇ ਵਿੱਚ ਆਪਾਂ ਇੱਕ ਖਬਰ ਸੁਣੀ ਸੀ ਜਿਹੜੀ ਕਿ ਲਾਈਕ ਸਾਡੇ ਪੰਜਾਬ ਦੇ ਬਾਡੀ ਬਿਲਡਰ ਕਹਿ ਸਕਦੇ ਹਾਂ ਜੀ ਆਪਾਂ, ਵਰਿੰਦਰ ਘੁੰਮਣ ਹੋਣੀ, ਜਿਨ੍ਹਾਂ ਦਾ ਸਰੀਰ ਬਹੁਤ ਤਗੜਾ ਸੀ, ਜਿਹੜੇ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਉਹ ਹਮੇਸ਼ਾ ਡਾਈਟ ਹੈ ਜਿਹੜੀ ਪ੍ਰੋਪਰ ਘਰ ਦੀ ਜਾਂ ਦੇਸੀ ਜਿਹੜੀ ਡਾਈਟ ਲੈਂਦੇ ਹੁੰਦੇ ਸੀ, ਬਟ ਸਟਿਲ ਉਹਨਾਂ ਦੇ ਘਰਦਿਆਂ ਦਾ ਕਹਿਣਾ ਆ ਕਿ ਇਹ ਜੀ ਡਾਕਟਰਾਂ ਦੀ ਜਾਂ ਲਾਪਰਵਾਹੀ ਆ ਜੀ, ਜਿਸ ਤਰੀਕੇ ਦੇ ਨਾਲ ਜਸਟਿਸ ਮਿਲਣੀ ਚਾਹੀਦੀ ਆ ਵਰਿੰਦਰ ਘੁੰਮਣ ਉਹਨਾਂ ਨੂੰ। ਸੋ ਇਸ ਤਰੀਕੇ ਨਾਲ ਜਾਣ ਵਾਲੇ ਨਹੀਂ ਸੀ, ਜੇਕਰ ਅੱਜ ਉਹ ਜ਼ਿੰਦਾ ਹੁੰਦੇ ਤਾਂ ਉਹਨਾਂ ਨੂੰ ਆਪਣੇ ਬਾਰੇ ਇਹ ਸੁਣ ਕੇ ਬਹੁਤ ਬੁਰਾ ਲੱਗਦਾ ਕਿ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਸਟੀਰੋਇਡ ਲੈਂਦੇ ਸੀ ਐਂਡ ਪਾਊਡਰ ਖਾਂਦੇ ਸੀ, ਪੀਂਦੇ ਸੀ। ਸੋ ਇਹ ਚੀਜ਼ਾਂ ਬਟ ਜੀ ਇਸ ਰਿਲੇਟਡ ਗੱਲਬਾਤ ਕਰਨ ਦੇ ਲਈ ਫਿਟਨੈਸ ਨੂੰ ਲੈ ਕੇ, ਸਿਹਤ ਨੂੰ ਲੈ ਕੇ, ਫੂਡ ਨੂੰ ਲੈ ਕੇ ਜਾਂ ਫਿਰ ਸਹੀ ਗਾਈਡੈਂਸ ਨੂੰ ਲੈ ਕੇ ਸਾਡੇ ਨਾਲ ਜੁੜ ਚੁੱਕੇ ਨੇ ਜੀ Mahabali Shera, ਜਿਨ੍ਹਾਂ ਨੂੰ ਤੁਸੀਂ ਬਖੂਬੀ ਜਾਣਦੇ ਹੋ, ਉਹਨਾਂ ਦਾ ਸਟਰਗਲ ਬਖੂਬੀ ਜਾਣਦੇ ਹੋ ਐਂਡ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੇ ਨਾਮ ਖੱਟਿਆ, ਉਹਨਾਂ ਨੂੰ ਤੁਸੀਂ ਜਾਣਦੇ ਹੋ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਸਾਡੇ ਸਟੂਡੀਓ ਦੇ ਵਿੱਚ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਸ਼ੇਰਾ ਜੀ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਰੋਜ਼ਾਨਾ ਸਪੋਕਸ ਸਾਰੀ ਟੀਮ ਨੂੰ ਤੇ ਪੂਰੇ ਵਿਊਅਰ ਨੂੰ ਸਭ ਨੂੰ ਸਤਿ ਸ੍ਰੀ ਅਕਾਲ।
ਜੀ ਬਹੁਤ ਬਹੁਤ ਸਵਾਗਤ ਹੈ ਜੀ। ਸ਼ੇਰਾ ਜੀ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਆ ਕਿ ਜਿਵੇਂ ਕਹਿੰਦੇ ਨਾ ਕਿ ਜੇ ਦੇਸੀ ਡਾਈਟ ਅਸੀਂ ਕਰੀਏ ਤਾਂ ਇੱਕ ਟਾਈਮ ਤੇ ਆ ਕੇ ਜਿਹੜੇ ਮਸਲਸ ਨੇ ਉਹ ਗੇਨ ਹੋਣੇ ਬੰਦ ਹੋ ਜਾਂਦੇ ਆ, ਰਾਈਟ?
Thank you ਜੀ।
ਜਿਹੜੀ ਬਾਡੀ ਆ ਸਟ੍ਰੈਚ ਨਹੀਂ ਹੁੰਦੀ। ਸੋ ਕਿਹਾ ਜਾਂਦਾ ਕਿ ਕਿਤੇ ਨਾ ਕਿਤੇ ਸਟੀਰੋਇਡਸ ਹੋ ਗਿਆ ਜਾਂ ਪਾਊਡਰ ਹੋ ਗਿਆ, ਇਹ ਜਿਹੜੇ ਬਾਡੀ ਬਿਲਡਰ ਨੇ ਇਹ ਖਾਂਦੇ ਪੀਂਦੇ ਹੀ ਆ। ਸੋ ਇਸ ਦੇ ਬਾਰੇ ਕੀ ਕਹਿਣਾ ਹੈ ਤੁਹਾਡਾ?
ਮੇਰਾ ਇਹ ਕਹਿਣਾ ਜੀ ਬੇਸਿਕਲੀ ਕੀ ਹੈ ਕਿ ਹਰ ਬਿਜ਼ਨਸ ਜਾਂ ਸਪੋਰਟਸ ਜਾਂ ਕਿਸੇ ਵੀ ਐਥਲੀਟ, ਜੋ ਵੀ ਐਥਲੀਟ ਨੇ, ਠੀਕ ਹੈ, ਔਰ ਹਰ ਐਥਲੀਟ ਨੂੰ ਜਾਂ ਕਿਸੇ ਵੀ ਮਤਲਬ ਫੀਲਡ ਚਲੇ ਜਾਂਦੇ, ਉਹਦੀ ਨਾ ਕਿਤੇ ਨਾ ਕਿਤੇ ਤੁਹਾਨੂੰ ਉਹਦੀ ਰਿਕੁਆਇਰਮੈਂਟ ਹੁੰਦੀ ਹੈ ਤੁਸੀਂ ਕਿੰਨੀ ਤੁਸੀਂ ਪ੍ਰੋਫੈਸ਼ਨਲੀ ਕਰ ਰਹੇ ਹੋ, ਠੀਕ ਹੈ। ਜੇ ਬੰਦਾ ਪ੍ਰੋਫੈਸ਼ਨਲੀ ਨਹੀਂ ਕਰ ਰਿਹਾ ਜਾਂ ਕੋਈ ਸਿੰਪਲੀ ਫਿਟਨੈਸ ਵਾਸਤੇ ਕਰ ਰਿਹਾ, ਉਹਨੂੰ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ ਚੀਜ਼ਾਂ ਦੀ, ਠੀਕ ਹੈ। ਔਰ ਜੋ ਪ੍ਰੋਫੈਸ਼ਨਲੀ ਕਰ ਰਹੇ ਨੇ ਜਾਂ ਬਾਡੀ ਬਿਲਡਿੰਗ ਜਾਂ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ ਹੈਗੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਹਰ ਲੈਵਲ ਅਪ ਕਰਨੇ ਪੈਂਦੇ ਚੀਜ਼ਾਂ ਦੇ ਵਿੱਚ, ਠੀਕ ਹੈ। ਔਰ ਕਿਉਂਕਿ ਉਹਨਾਂ ਦੀ ਸਪੋਰਟਸ ਇਹ ਨੇ, ਜਿਵੇਂ ਹੁਣ ਤੁਸੀਂ ਬਾਡੀ ਬਿਲਡਰ ਦੀ ਗੱਲ ਕਰ ਰਹੇ ਹੋ ਜਾਂ, ਠੀਕ ਹੈ, ਜਾਂ ਕਿਸੇ ਪਾਊਡਰ ਦੀ ਗੱਲ ਕਰ ਰਹੇ ਹੋ ਜਾਂ ਕਿਸੇ ਚੀਜ਼ ਦੀ ਵੀ ਗੱਲ ਕਰ ਰਹੇ ਹੋ, ਠੀਕ ਹੈ। ਜਦੋਂ ਬੰਦਾ 10-15 ਸਾਲ ਦੀ ਮਿਹਨਤ ਕਰ ਰਿਹਾ ਨੇ ਔਰ ਉਹਨੇ ਲੱਗਦਾ ਹੈ ਕਿ ਉਹਦੇ ਡ੍ਰੀਮ ਬੜੇ ਨੇ, ਡ੍ਰੀਮ ਬੜੇ ਵਾਸਤੇ ਉਹਨੂੰ ਰਿਸਕ ਵੀ ਲੈਣੇ ਪੈਣਗੇ, ਠੀਕ ਹੈ। ਔਰ ਆਫ ਕੋਰਸ ਉਹਨੂੰ ਮਿਹਨਤ ਵੀ ਜ਼ਿਆਦਾ ਕਰਨੀ ਪਏਗੀ ਔਰ ਡਾਈਟ ਵੀ ਇਨਕਰੀਜ਼ ਕਰਨੀ ਪਏਗੀ। ਸਭ ਚੀਜ਼ਾਂ ਦੀ ਰਿਕੁਆਇਰਮੈਂਟ ਹੁੰਦੀ ਹੈ, ਬਟ ਡਿਪੈਂਡ ਕਰਦਾ ਕਿ ਤੁਸੀਂ ਕਿਸ ਹੱਦ ਤੱਕ ਜਾਣਾ ਚਾਹੁੰਦੇ, ਕਿਸ ਹੱਦ ਤੱਕ ਨਹੀਂ ਜਾਣਾ ਚਾਹੁੰਦੇ, ਰਾਈਟ?
ਅੱਛਾ, ਸਟੀਰੀਓਇਡਸ ਨੂੰ ਬਹੁਤ ਵੱਡਾ ਬਣਾਇਆ ਗਿਆ। ਸਟੀਰੀਓਇਡਸ ਦੇ ਵਿੱਚ ਹੁੰਦਾ ਕੀ ਹੈ ਐਕਚੁਅਲ ਦੇ ਵਿੱਚ?
ਬੇਸਿਕਲੀ ਦੇਖੋ ਜੀ, ਸਟੀਰੋਇਡ ਦਾ ਨਾ ਇੱਕ ਹਰ ਚੀਜ਼ ਦੇ ਵਿੱਚ ਹੀ ਹੈ। ਦੇਖਿਆ ਜਾਵੇ ਤਾਂ ਆਪਾਂ ਹੁਣ ਚਿਕਨ ਖਾਂਦੇ, ਉਹਨਾਂ ਵਿੱਚ ਵੀ ਸਟੀਰੋਇਡ ਇੰਜੈਕਸ਼ਨ ਦਿੱਤੇ ਜਾਂਦੇ ਉਹਨਾਂ ਨੂੰ, ਠੀਕ ਹੈ।
ਜੀ ਜੀ ਜੀ
ਔਰ ਆਪਣਾ ਵੈਜੀਟੇਬਲ ਖਾ ਰਹੇ, ਉਹਨਾਂ ਨੂੰ ਵੀ ਇੰਜੈਕਟ ਕੀਤਾ ਜਾਂਦਾ, ਠੀਕ ਹੈ।
ਹੂੰ
ਈਵਨ ਕਿ ਤੁਸੀਂ, ਮੈਂ ਯੂਐਸ ਦੇ ਵਿੱਚ ਰਹਿੰਦਾ, ਜਿਹੜਾ ਚਿਕਨ ਐਡਾ ਕੁ ਹੁੰਦਾ, ਠੀਕ ਹੈ, ਉਹ ਐਡਾ ਚਿਕਨ ਕਿਸ ਤਰ੍ਹਾਂ ਹੋ ਜਾਂਦਾ?
ਹੂੰ ਹੂੰ
ਕਿਉਂਕਿ ਉਹ ਚਿਕਨ ਦੀ ਬਣਾਵਟ ਇਸ ਤਰ੍ਹਾਂ ਨਹੀਂ ਹੁੰਦੀ, ਕਿਉਂਕਿ ਡਾਈਟ ਉਹਨੂੰ ਸਟੀਰੋਇਡ ਦਿੱਤੇ ਜਾਂਦੇ ਨੇ, ਠੀਕ ਹੈ। ਬਾਕੀ ਜਿਹੜਾ ਸਟੀਰੋਇਡ ਨੇ, ਉਹ ਪ੍ਰੋਫੈਸ਼ਨਲ ਜਿਹੜੇ ਬਾਡੀ ਬਿਲਡਰ ਹੁੰਦੇ ਨੇ, ਜ਼ਮਾਨਿਆਂ ਤੋਂ ਯੂਜ਼ ਕਰ ਰਹੇ ਨੇ, ਕਿਉਂਕਿ they are doing this for like 20 years, 15 years. But ਉਹਦਾ ਸਟੀਰੋਇਡ ਦਾ ਮਤਲਬ ਇਹ ਹੁੰਦਾ ਹੈ ਕਿ ਮਸਲ ਦੀ ਡਿਵੈਲਪਮੈਂਟ, ਮਸਲ ਦੀ ਗਰੋਥ, ਠੀਕ ਹੈ, definition, all these things they need to if they because they are gonna ਉਹਨਾਂ ਨੇ ਸਟੇਜ ਤੇ ਕੰਪੇਅਰ ਕਰਨਾ ਦੂਸਰਿਆਂ ਨਾਲ, ਠੀਕ ਹੈ।
ਹੂੰ
ਔਰ ਸਾਰੀ ਉਹ ਜਿਹੜੀ ਉਹਨਾਂ ਦੀ ਉਸ ਕਰਕੇ ਸਟੀਰੋਇਡ ਦੀ ਰਿਕੁਆਇਰਮੈਂਟ ਪੈਂਦੀ ਨੇ। ਬਟ ਇਹਦਾ ਮਤਲਬ ਇਹ ਨਹੀਂ ਹੈ ਕਿ ਹਰ ਦੂਸਰੇ ਬੰਦੇ ਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ ਆ ਜਾਂ ਇਹ ਲੈਣਾ ਚਾਹੀਦਾ, ਠੀਕ ਹੈ। I will suggest ਕਿ ਨਹੀਂ ਲੈਣਾ ਚਾਹੀਦਾ, ਕਿਉਂਕਿ ਦਾ ਰੀਜ਼ਨ ਕੀ ਹੈ ਇਹਦੇ, ਅਗਰ ਤੁਹਾਨੂੰ ਫਿਟਨੈਸ ਦੀ ਨੌਲੇਜ ਨਹੀਂ ਹੈਗੀ ਜਾਂ ਤੁਹਾਨੂੰ ਬਾਡੀ ਬਿਲਡਿੰਗ ਬਾਰੇ ਨੌਲੇਜ ਨਹੀਂ ਹੈਗੀ ਜਾਂ ਤੁਹਾਨੂੰ ਸਟੀਰੋਇਡ ਬਾਰੇ ਨੌਲੇਜ ਨਹੀਂ ਹੈਗੀ, I believe ਕਿ ਤੁਸੀਂ ਇਹ ਤੋਂ ਦੂਰ ਰਹੋ।
ਹੂੰ
This is not like ਕਿ ਤੁਸੀਂ ਹਰ ਬੰਦਾ ਨੂੰ ਯੂਜ਼ ਕਰ ਲੈ, ਠੀਕ ਹੈ, ਈਜ਼ੀ ਨਹੀਂ ਹੈ। ਔਰ of course if they are taking big risk, ਔਰ ਰਿਸਕ ਆਏਗਾ ਵਾਪਸ ਇਹਦੇ ਨਾਲ, ਲੈਣ ਦਾ ਵੀ ਰਿਸਕ ਕਾਫੀ ਵੱਡਾ ਹੁੰਦਾ ਇਹਦਾ।
ਇਹ ਰਿਸਕ ਤਾਂ ਫਿਰ ਸਿਹਤ ਦਾ ਹੋ ਗਿਆ ਨਾ, ਤੁਸੀਂ ਆਪਣੀ ਸਿਹਤ ਦਾ ਰਿਸਕ ਲੈ ਰਹੇ ਹੋ ਵੀ ਹਾਂ ਜਾਨ ਬਚ ਵੀ ਸਕਦੀ ਹੈ ਤੇ ਜਾ ਵੀ ਸਕਦੀ ਹੈ।
ਹਾਂਜੀ, ਐਗਜ਼ੈਕਟ। ਮੈਂ ਨਾ ਐਕਚੁਅਲੀ ਜਦੋਂ ਇਹ ਚੀਜ਼ਾਂ ਚੱਲ ਰਹੀਆਂ ਨੇ ਔਰ ਮੈਂ ਸੋਚ ਰਿਹਾ ਸੀ ਕਿ ਹਰ ਬੰਦੇ ਦੀ ਨਾ ਇੱਕ ਤਰੀਕਾ ਹੁੰਦਾ ਲਾਈਫ ਨੂੰ ਲੈ ਕੇ, ਹਨਾ। ਔਰ ਮੈਂ ਵੈਸੇ ਵੀ ਜਿਵੇਂ ਫੈਮਿਲੀ ਦੇ ਨਾਲ ਜਾਂ ਫਰੈਂਡ ਨਾਲ, ਫਰੈਂਡ ਮੇਰੇ ਖਾਸ ਹੈ ਨਹੀਂ, ਬਸ ਇੱਕ ਦੋ ਜਿਨ੍ਹਾਂ ਨਾਲ ਵੀ ਕਿਤੇ ਗੱਲ ਹੁੰਦੀ ਹੈ ਬਾਈ ਦਾ ਵੇ,
ਹੂੰ
ਕਿ ਅਸੀਂ ਲਾਈਫ ਨੂੰ ਕਿਸ ਤਰ੍ਹਾਂ ਦੇਖਦੇ ਹਾਂ, ਠੀਕ ਹੈ। ਤੁਹਾਡੀ ਰਿਸਪੌਂਸਿਬਿਲਿਟੀਆਂ ਨੇ, ਠੀਕ ਹੈ, ਤੁਸੀਂ ਜ਼ਿੰਦਗੀ ਦੇ ਵਿੱਚ ਗਰੋਥ ਕਰਨਾ ਚਾਹੁੰਦੇ ਹੋ, ਤੁਸੀਂ ਲੰਬਾ ਜੀਣਾ ਚਾਹੁੰਦੇ ਨੇ, ਕੀ ਅਸੀਂ ਐਡਾ ਵੱਡਾ ਰਿਸਕ ਲੈਣਾ ਚਾਹਾਂਗੇ?
ਜੀ
ਨਹੀਂ ਲੈਣਾ ਚਾਹਾਂਗੇ।
ਹੂੰ
ਔਰ ਜਾਂ ਅਸੀਂ ਬਿਲਕੁਲ ਹੀ ਬੇਪਰਵਾਹ ਨੇ, ਠੀਕ ਹੈ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਔਰ ਦੂਸਰੀ ਇੰਪੋਰਟੈਂਟ ਗੱਲ ਕਿ ਹਕੀਕਤ ਜਿਹੜੀ ਹੈ ਨਾ, ਆਈਨਾ ਦੱਸ ਦਿੰਦਾ। ਤੁਸੀਂ ਆਪਣੇ ਆਪ ਨੂੰ ਝੂਠ ਬੋਲ ਸਕਦੇ ਆ, ਬਟ ਸ਼ੀਸ਼ੇ ਨੂੰ ਝੂਠ ਨਹੀਂ ਬੋਲ ਸਕਦੇ।
ਹੂੰ ਹੂੰ
ਸ਼ੀਸ਼ੇ ਅੱਗੇ ਖੜਾ ਹੋ ਕੇ ਤੁਸੀਂ ਦੇਖੋ ਕਿ ਤੁਸੀਂ ਪੁੱਛੋ ਆਪਣੇ ਆਪ ਨੂੰ ਕਿ ਇਹ ਰੀਅਲੀ ਵਰਥ it?
ਹੂੰ
ਔਰ ਲੋਕੀ ਜੋ ਤੁਹਾਨੂੰ ਕਹਿੰਦੇ ਨੇ you look, ਮਤਲਬ ਤੁਸੀਂ ਇੰਨੇ ਬੜੇ ਦਿਖ ਰਹੇ ਹੋ, ਜ਼ਿੰਦਗੀ ਭਰ ਤੁਸੀਂ ਇਸ ਤਰ੍ਹਾਂ ਇਸ ਲੈਵਲ ਨੂੰ ਮੇਨਟੇਨ ਕਰ ਪਾਓਗੇ?
ਯੈਸ।
ਔਰ ਅਗਰ ਲੈਵਲ ਮੇਨਟੇਨ ਕਰ ਪਾਓਗੇ, ਬਟ why, ਕਾਹਦੇ ਵਾਸਤੇ? ਬਟ ਉਹ ਲੈਵਲ ਮੇਨਟੇਨ ਕਰਨ ਵਾਸਤੇ ਤੁਹਾਨੂੰ ਕੀ ਕੁਝ ਲੈਣਾ ਪਏਗਾ ਔਰ ਕਿੱਡਾ ਵੱਡਾ ਰਿਸਕ ਲੈਣਾ ਪਏਗਾ, that's ਇੰਪੋਰਟੈਂਟ.
ਹੂੰ ਹੂੰ ਜੀ।
Because ਕਦੇ ਵੀ ਜ਼ਿੰਦਗੀ ਦੇ ਗਰੋਥ ਦੇ ਵਿੱਚ ਆਪਾਂ ਜਦੋਂ ਬਚਪਨ ਤੋਂ ਜਨਮ ਲੈਂਦੇ ਆ ਔਰ ਬੁਢਾਪੇ ਤੱਕ ਕਦੇ ਵੀ ਆਪਾਂ ਸੇਮ ਨਹੀਂ ਰਹਿ ਸਕਦੇ।
ਹੂੰ ਬਿਲਕੁਲ।
ਫਿਰ ਆਪਾਂ ਮਸਲ ਨੂੰ ਮੇਨਟੇਨ ਕਿਵੇਂ ਕਰ ਸਕਦੇ ਆ?
ਮੇਰਾ ਉਹੀ ਸਭ ਤੋਂ ਜੀ ਬਿਲਕੁਲ ਸ਼ੇਰਾ ਜੀ, ਸਭ ਤੋਂ ਪਹਿਲਾਂ ਉਹੀ ਸਵਾਲ ਸੀਗਾ ਕਿ ਇੱਕ ਟਾਈਮ ਤੇ ਜਾ ਕੇ ਅਸੀਂ ਕਹਿੰਦੇ ਹਾਂ ਕਿ ਸਰੀਰ ਤਗੜਾ ਬਣਾਉਣਾ ਸੀ, ਹੈ ਨਾ, ਲੰਬਾ ਲੰਜਾ ਜਵਾਨ ਆ, ਹੈ ਨਾ, ਚਲੋ ਜੀ ਉਹਦਾ ਸਰੀਰ ਉਸ ਹਿਸਾਬ ਨਾਲ ਹੀ ਢਲੂਗਾ, ਲਾਈਕ ਮੋਢੇ ਹੋ ਗਏ, ਕਿੱਦਾਂ ਬਾਡੀ ਬਣਾਉਣੀ ਆ, ਠੀਕ ਹੈ ਜੀ।
ਠੀਕ ਹੈ, ਇਸ ਚੀਜ਼ ਦੇ ਵਿੱਚ। ਹਾਂ
ਬਟ ਇੱਕ ਟਾਈਮ ਤੇ ਜਾ ਕੇ ਲਾਈਕ ਸਾਈਜ਼ ਦੇ ਵਿੱਚ ਫਰਕ ਪੈਂਦਾ ਹੈ ਡੈਫੀਨੇਟਲੀ, ਤੁਹਾਡੀ ਜਿਹੜੇ ਮਸਲਸ ਨੇ ਉਹ ਗੇਨ ਨਹੀਂ ਹੋ ਪਾਉਂਦੇ, ਹੈ ਨਾ, ਤੁਸੀਂ ਨਹੀਂ ਗੇਨ ਕਰ ਪਾਉਂਦੇ ਜਿੱਦਾਂ ਤੁਹਾਨੂੰ ਬਾਡੀ ਚਾਹੀਦੀ ਆ।
ਹਾਂ ਹਾਂ ਨਹੀਂ ਹੋਣਗੇ।
ਫਿਰ ਉਹ ਉਸ ਚੀਜ਼ ਨੂੰ ਅੱਗੇ ਹੋਰ ਜ਼ਿਆਦਾ ਇਨਹਾਂਸ ਕਰਨ ਦੇ ਲਈ ਇਹ ਚੀਜ਼ਾਂ ਲਈਆਂ ਜਾਂਦੀਆਂ ਆ। ਸੋ ਇਹਨਾਂ ਚੀਜ਼ਾਂ ਦੀ ਰੋਕਥਾਮ ਹੋਣੀ ਚਾਹੀਦੀ ਆ, ਕਿਉਂਕਿ ਸਿਹਤ ਤੋਂ ਉੱਪਰ ਕੁਛ ਨਹੀਂ ਆ। ਸੋ ਪ੍ਰੋਪਰ ਗਾਈਡੈਂਸ ਇਹਦੀ ਕੀ ਹੋ ਸਕਦੀ ਆ? ਅਸੀਂ ਸਰੀਰ ਬਣਾਉਣਾ ਆ, ਜੇਕਰ ਕਿਸੇ ਨੇ ਵੀ ਬਾਡੀ ਬਿਲਡਰ ਦੇ ਵਿੱਚ ਜਾਣਾ ਆ, ਬਿਲਡਿੰਗ ਦੇ ਵਿੱਚ, ਬਟ ਆਹ ਚੀਜ਼ਾਂ ਤੋਂ ਦੂਰੀ ਬਣਾ ਕੇ ਰੱਖੀਏ।
ਬਿਲਕੁਲ ਸਹੀ ਗੱਲ ਹੈ। ਦੇਖੋ, ਮੋਸਟ ਇੰਪੋਰਟੈਂਟ ਕਿ ਹਰ ਬੰਦੇ ਨੂੰ, ਕੋਈ ਵੀ ਬੰਦਾ ਕਿਸੇ ਦੇ ਜ਼ਬਰਦਸਤੀ ਮੂੰਹ ਚ ਨਹੀਂ ਪਾਉਂਦਾ ਕੋਈ ਵੀ ਚੀਜ਼।
ਹੂੰ
ਪਹਿਲੀ ਗੱਲ ਤਾਂ ਇਹ, ਠੀਕ ਹੈ।
ਜੀ।
ਦੂਜੀ ਗੱਲ ਇਹ ਕਿ ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਕੀ ਕਰਨਾ ਚਾਹੁੰਦਾ ਲਾਈਫ ਦੇ ਵਿੱਚ। ਅਗਰ ਮੈਂ ਜ਼ਿੰਦਗੀ ਦੇ ਵਿੱਚ ਪ੍ਰੋਫੈਸ਼ਨਲੀ 100% ਬਾਡੀ ਬਿਲਡਿੰਗ ਕਰਨੀ ਹੈ, ਤਾਂ ਉਹਨੂੰ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ, ਔਰ ਨੌਲੇਜ ਦੇ ਨਾਲ ਉਹਦੀ ਰਿਸਰਚ ਇੰਨੀ ਹੋਣੀ ਚਾਹੀਦੀ ਹੈ ਕਿ ਅਗਰ ਮੈਂ ਇਹ ਚੀਜ਼ਾਂ ਨੂੰ ਯੂਜ਼ ਕਰਨਾ ਹੈ, ਕਿਹੜਾ ਇਹ ਬੰਦਾ ਹੋਏਗਾ ਜਿਹੜਾ ਬੰਦਾ ਮੈਨੂੰ ਸਹੀ ਪ੍ਰੋਡਕਟ ਪ੍ਰੋਵਾਈਡ ਕਰਾ ਪਾਏਗਾ, ਔਰ he is willing to take me to take this risk, or he's gonna like 100% confident, ਠੀਕ ਹੈ, ਕਿ ਯਾਰ ਨਹੀਂ ਯਾਰ, if we go by this step by steps, you will be fine.
ਹੂੰ ਹੂੰ ਯੈਸ Yes.
ਕਿਉਂਕਿ ਅਮਰੀਕਾ ਦੇ ਵਿੱਚ ਬਹੁਤ ਬੜੇ ਬੜੇ ਬਾਡੀ ਬਿਲਡਰ ਨੇ ਜੋ ਹਜੇ ਤੱਕ ਵੀ live, they are still living.
Okay.
USA ਦੇ ਵਿੱਚ, ਕੈਨੇਡਾ ਦੇ ਵਿੱਚ, ਯੂਕੇ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, there are so many body builders. ਤੁਸੀਂ ਬੈਕ ਜਾ ਕੇ ਚੈੱਕ ਕਰੋ Google ਤੇ, they still living fine. Arnold Schwarzenegger is my biggest iconic and my ਮੈਂ ਉਹਨੂੰ ਹਮੇਸ਼ਾ ਫੋਲੋ ਕੀਤਾ, but look how he did, ਕਿਵੇਂ ਉਹਨੇ ਆਪਣੀ ਜਰਨੀ ਨੂੰ ਚੇਂਜ ਕੀਤਾ।
ਹੂੰ ਜੀ।
He's came from a small family, right? And then ਉਸ ਤੋਂ ਬਾਅਦ ਉਹਨੇ ਬਾਡੀ ਬਿਲਡਿੰਗ ਨੂੰ ਕਰੀਅਰ ਨੂੰ ਚੂਜ਼ ਕੀਤਾ, ਇੱਕ ਹਾਈਪ ਤੇ ਲਗਾ ਕੇ ਗਿਆ ਔਰ ਪੂਰੇ ਵਰਲਡ 'ਚ ਨਾਮ ਕਮਾਇਆ। ਉਹਨੇ ਇੱਕਦਮ ਛੱਡਤਾ, ਮੂਵੀ 'ਚ ਟ੍ਰਾਂਸਫਰ ਹੋ ਗਿਆ, ਬਾਅਦ ਦੇ ਵਿੱਚ ਉਹ ਪੋਲਿਟਿਕਸ 'ਚ ਆ ਗਿਆ, ਠੀਕ ਹੈ। See why, what he did? Be smart, not stupid.
ਸਾਡੇ ਕੋਲ ਵੀ ਸੇਮ ਐਗਜ਼ਾਮਪਲ ਸਾਡੇ ਸਾਹਮਣੇ ਹੈ ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਪਏ ਹਾਂ। ਫਿਰੋਜ਼ਪੁਰ ਦਾ ਇੱਕ ਮੁੰਡਾ ਹੈ ਜਿਹੜਾ ਦਲੀਆ ਖਾਂਦਾ ਹੁੰਦਾ ਸੀਗਾ, ਹੈ ਨਾ, ਲਾਈਕ ਜਿਹਨੇ ਸਿਰਫ ਦੁੱਧ ਪੀਣਾ ਸੀਗਾ, ਤੇ ਅੱਜ ਉਹ ਲਾਈਕ ਇੰਨੇ ਵੱਡੇ ਮੁਕਾਮ ਤੇ ਬੈਠਾ ਹੈ, USA ਦੇ ਵਿੱਚ ਬੈਠਾ, ਜਿਹਨੇ ਬੜੇ ਬੜੇ ਖਿਤਾਬ ਆਪਣੇ ਨਾਮ ਕੀਤੇ ਆ।
<laughs>
ਸੋ ਇਹ ਚੀਜ਼ਾਂ ਅਗਰ ਦੇਖੀਏ ਤਾਂ ਤੁਹਾਡੀ ਜਰਨੀ ਵੀ ਸਟਰਗਲ ਭਰੀ ਰਹੀ ਆ, ਵੀ ਆਲਰੇਡੀ ਨੋ ਸਰ, ਹੈ ਨਾ।
ਬਹੁਤ।
ਬਟ ਇੱਕ ਨਾ ਮਿਥ ਆ ਜਿਹੜੀ ਅੱਜ ਕੱਲ੍ਹ ਬਹੁਤ ਚੱਲਦੀ ਪਈ ਆ, ਜਾਂ ਕੁਝ ਸਾਲਾਂ ਤੋਂ ਕਹਿ ਸਕਦੇ ਆ, ਤੁਹਾਨੂੰ ਬਖੂਬੀ ਪਤਾ ਹੋਣਾ ਆ, ਕਿ ਜਿਹੜੇ 70% ਮੁੰਡੇ ਆ ਨਾ, ਉਹ ਬਾਡੀ ਇਸ ਕਰਕੇ ਬਣਾਉਂਦੇ ਆ ਕਿ ਅਸੀਂ ਨਾ ਸੋਹਣੇ ਦਿਖੀਏ, ਕੁੜੀਆਂ ਨੂੰ ਇੰਪ੍ਰੈਸ ਕਰੀਏ, ਠੀਕ ਹੈ ਜੀ, 70%।
ਹਾਂਜੀ, thank you.
ਦੂਜੇ ਪਾਸੇ ਇਹ ਹੈ ਕਿ 70% ਕੁੜੀਆਂ ਇਦਾਂ ਦੀਆਂ ਜਿਨ੍ਹਾਂ ਨੂੰ ਇਦਾਂ ਹੈ ਕਿ ਸਾਨੂੰ ਬਾਡੀ ਬਿਲਡਰ, ਮਤਲਬ ਕਿ ਜਿਹੜੀ ਜ਼ਿਆਦਾ ਸਿਹਤ ਵਾਲੇ, ਉਹਨੂੰ ਸਾਨੂੰ ਪਸੰਦ ਨਹੀਂ ਹੈਗੀ, ਜਿਨ੍ਹਾਂ ਦੇ ਮਸਲਸ ਬੜੇ ਗੇਨ ਹੁੰਦੇ ਆ। ਨਾਰਮਲ ਜਿਹੜੀ ਹੈਗੀ ਆ ਸਿਹਤ, ਉਹੀ ਹੋਣੀ ਚਾਹੀਦੀ ਆ। ਇਹ ਮਿੱਥ ਆ, ਇਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਹਾਂਜੀ,
ਇਹ ਹੈ ਆਲੇ ਦੁਆਲੇ ਤੁਸੀਂ ਸੁਣਿਆ?
ਦੇਖੋ ਜੀ, ਇਹ ਇਹਨਾਂ ਡਿਪੈਂਡ ਕਰਦਾ ਆਪਾਂ ਗਰੋ ਕਿੱਥੇ ਕਰ ਰਹੇ ਹਾਂ, ਠੀਕ ਹੈ।
ਹੂੰ
ਅਗਰ ਆਪਾਂ ਸਮਾਲ ਵਿਲੇਜ 'ਚ ਗਰੋ ਕਰ ਰਹੇ ਹਾਂ, ਸਿਟੀ 'ਚ ਗਰੋ ਕਰ ਰਹੇ ਹਾਂ ਜਾਂ ਬੰਬੇ ਸਿਟੀ 'ਚ ਗਰੋ ਕਰ ਰਹੇ ਹਾਂ, ਠੀਕ ਹੈ, ਇਹ ਡਿਪੈਂਡ ਕਰਦਾ, ਹਰ ਚੀਜ਼ ਦਾ ਲੈਵਲ ਹੁੰਦਾ।
ਜੀ।
ਦੂਸਰਾ, ਮੋਟੀਵੇਸ਼ਨ ਕੋਈ ਵੀ ਲੈ ਕੇ ਚੱਲੋ, ਅਗਰ ਉਹਦੇ ਪਿੱਛੇ ਤੁਹਾਡਾ ਕੀ ਕਹਿੰਦੇ ਆ, ਮੋਟਿਵ ਚੰਗਾ ਹੈਗਾ, ਠੀਕ ਹੈ, ਤੇ it's not bad. ਆਪਣੇ ਆਪ ਨੂੰ ਸੋਹਣਾ ਲੱਗਣਾ ਜਾਂ ਦਿਖਾਣਾ ਕੋਈ ਗਲਤ ਗੱਲ ਨਹੀਂ ਹੈਗੀ, ਠੀਕ ਹੈ।
ਨਹੀਂ ਨਹੀਂ, ਬਹੁਤ ਇਹ ਤਾਂ ਚੰਗੀ ਗੱਲ ਹੈ ਜੀ।
ਅਗਰ ਤੁਸੀਂ ਉੱਪਰ ਮਿਹਨਤ ਕਰਕੇ, ਹਾਂ, ਮਿਹਨਤ ਕਰ ਰਹੇ ਹੋ ਤੁਸੀਂ ਔਰ ਤੁਸੀਂ ਅੱਛਾ ਦਿਖਣਾ ਚਾਹੁੰਦੇ, that's really good thing, right?
ਹੂੰ
But ਅਗਰ ਤੁਸੀਂ ਸਿਰਫ ਬਾਡੀ ਹੀ, ਮਤਲਬ ਤੁਹਾਡਾ ਮੋਟਿਵ ਇਹ ਹੈ ਕਿ ਤੁਸੀਂ ਲੋਕਾਂ ਨੂੰ ਦਿਖਾਣੀ ਹੈ ਜਾਂ ਇਹ ਕਰਨੀ ਹੈ, ਤਾਂ ਫਿਰ I don't know, it's just tricky question because it's good or bad same way, because ਅਗਰ ਤੁਸੀਂ ਅਟਰੈਕਟਿਵ ਲੱਗਣਾ ਚਾਹੁੰਦੇ, ਤੁਸੀਂ ਮਿਹਨਤ ਕਰ ਰਹੇ, that's good thing. ਅਗਰ ਤੁਸੀਂ ਸਿਰਫ ਕੁੜੀਆਂ ਵਾਸਤੇ ਕਰ ਰਹੇ ਹੋ ਬਟ ਉਹਦੇ ਪਿੱਛੇ ਰਿਜ਼ਲਟ ਅੱਛਾ ਆ ਰਿਹਾ ਹੈ, ਤੇ it's okay ਕਿ ਤੁਸੀਂ ਅਗਰ ਕੁੜੀ ਨੂੰ ਇੰਪ੍ਰੈਸ ਕਰਨਾ ਚਾਹੁੰਦੇ ਹੋ, ਐਟਲੀਸਟ ਇੱਕ ਚੀਜ਼ ਤਾਂ ਚੰਗੀ ਕਰ ਰਹੇ ਹੋ, ਐਟਲੀਸਟ ਫਿਟਨੈਸ ਵਿੱਚ ਆ ਰਹੇ ਆ, ਠੀਕ ਹੈ, ਤੁਸੀਂ ਬਾਡੀ ਬਣਾ ਰਹੇ ਹੋ, ਤੁਸੀਂ ਲੋਕਾਂ ਨਾਲੋਂ ਨਸ਼ਾ ਤਾਂ ਨਹੀਂ ਕਰ ਰਹੇ, ਤੁਸੀਂ ਗਲਤ ਕੰਮ ਤਾਂ ਨਹੀਂ ਕਰ ਰਹੇ ਕੋਈ, ਹੈ ਨਾ, ਰਾਈਟ?
ਹੂੰ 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 ਜੀ।
ਬਟ ਮੋਟਿਵ ਕੀ ਹੈ? ਬਟ ਕਿਤੇ ਨਾ ਕਿਤੇ ਆਪਾਂ ਗਲਤ ਕਰਦੇ ਕਰਦੇ ਵੀ ਸਹੀ ਕਰ ਰਹੇ ਹਾਂ ਆਪਣੇ ਨਾਲ,
ਮੰਨ ਲਓ ਜੀ, ਨਹੀਂ ਨਹੀਂ, ਉਹ ਮੈਂ ਤੁਹਾਡੀ ਗੱਲ ਐਗਰੀ ਕਰ ਗਈ, ਥੋੜੀ ਮਜ਼ਾਕੀਆ ਜਿਹੇ ਅੰਦਾਜ਼ 'ਚ ਲੈ ਜਾਂਦੀ ਆ।
ਸਹੀ ਹੈ ਨਾ? ਹਾਂ,
ਮੰਨ ਲਓ ਉਹਨੇ ਜਿਹੜੀ ਕੁੜੀ ਲਈ ਬਾਡੀ ਬਣਾਈ ਆ, ਉਹ ਕੁੜੀ ਨਹੀਂ ਰਹੀ, ਛੱਡ ਕੇ ਚਲੀ ਗਈ,
ਉਹ ਕੁੜੀ ਛੱਡ ਕੇ ਚਲੀ ਗਈ, ਬਾਡੀ ਤਾਂ ਹੈਗੀ ਐਟਲੀਸਟ।
ਉਹਦਾ ਮੋਰਲ ਹੀ ਡਾਊਨ ਹੋ ਜਾਣਾ। ਨਹੀਂ ਨਹੀਂ ਨਹੀਂ, ਨਾਰਮਲ ਹੈ ਨਾ ਉਹ ਕਿ ਉਹ ਚਲੇ ਗਈ। ਜਿਹੜੇ 70% ਮੁੰਡੇ ਬਾਡੀ ਬਣਾਉਂਦੇ ਆ, ਫਿਰ ਉਹਦਾ ਮੋਰਲ ਜਮਾ ਹੀ ਡਾਊਨ ਹੋ ਜਾਣਾ ਆ।
ਹਾਂ ਹਾਂ,
ਉਹਨੇ ਜਿਹੜੀ ਮਾੜੀ ਮੋਟੀ ਬਾਡੀ ਬਣਾਈ ਹੋਣੀ ਆ, ਉਹਨੇ ਕਹਿਣਾ ਮੈਂ ਨਹੀਂ ਜਾਣਾ ਹੁਣ।
ਇਹ ਆਦਤ ਹੈ, ਇੱਕ ਵਾਰੀ ਲੱਗ ਜੇ ਛੱਡਣੀ ਔਖੀ ਹੈ।
ਹਾਂ, ਐਕਚੁਅਲ ਦੇ ਵਿੱਚ ਹੈ ਨਾ।
ਹਾਂ, ਮੈਨੂੰ ਐਕਚੁਅਲੀ ਪਤਾ ਨਹੀਂ ਕਿੰਨੇ ਸਾਲ।
ਕਿੰਨਾ ਟਾਈਮ ਸਪੈਂਡ ਕਰਦੇ ਹੋ ਤੁਸੀਂ ਆਪਣਾ ਜਿਮ ਦੇ ਵਿੱਚ?
ਮੇਰਾ ਜੀ ਫਿਲਹਾਲ ਤਾਂ ਜੋ ਰੂਟੀਨ ਚੱਲ ਰਿਹਾ ਹੈ, ਮਾਰਨਿੰਗ ਵਾਕ ਹੈ ਮੇਰੀ half an hour every day, ਠੀਕ ਹੈ, ਔਰ ਉਸ ਤੋਂ ਬਾਅਦ ਮੇਰਾ 1.5 ਘੰਟੇ ਦਾ ਵਰਕਆਊਟ ਹੁੰਦਾ, ਠੀਕ ਹੈ, ਫਿਰ ਉਸ ਤੋਂ ਬਾਅਦ ਕਾਰਡੀਓ ਹੁੰਦਾ, ਕਈ ਵਾਰ ਸ਼ਾਮ ਨੂੰ ਵੀ ਮੈਂ ਕਾਰਡੀਓ ਜਾਂਦਾ।
ਹੂੰ ਓਕੇ Okay.
I don't have to do it because I love to do it. <laughs> मुझे कोई जरूरत नहीं है, बट मुझे लाइक I said कि I want to be look good, I want to be look better than others in my age, है ना?
ਹੂੰ
और मुझे है कि मुझे हेल्दी दिखना है और मुझे ऐसा लगना चाहिए कि I am still like I am 25,
ਇਹ ਚੀਜ਼ ਆਪਣੇ ਆਪ ਲਈ, ਆਪਣੇ ਆਪ ਨੂੰ ਮੋਟੀਵੇਟ ਕਰਦੀ ਹੈ ਨਾ, ਇਹ ਚੀਜ਼ ਹੋਣੀ ਚਾਹੀਦੀ ਹੈ ਆਪਣੇ ਆਪ ਨੂੰ।
you know. ਹਾਂ, 100% ਆਪਣੇ ਆਪ ਲਈ। ਯਾ, ਤੁਸੀਂ ਰੈਗੂਲਰ ਲਾਈਫ ਦੇਖੋਗੇ ਤਾਂ ਮੈਂ ਕਿਤੇ ਟੀ-ਸ਼ਰਟ ਵੀ ਨਹੀਂ ਉਤਾਰਦਾ, ਮੈਂ ਤਾਂ ਸਵੈਟ ਸ਼ਰਟ ਵਿੱਚ ਪਾ ਕੇ ਤੁਰਨਾ, ਮਤਲਬ ਆਮ not like to ਦਿਖਾਵਾ, ਠੀਕ ਹੈ, it's not. ਜੋ ਹੀਰਾ ਹੁੰਦਾ ਨਾ, ਉਹਦੀ ਸ਼ਾਈਨ ਕਾਫੀ ਹੁੰਦੀ ਹੈ, ਉਹਨੂੰ ਲੁਕਾਉਣ, ਉਹਨੂੰ ਦਿਖਾਉਣ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਰਾਈਟ?
ਅੱਛਾ, ਇਹ ਤਾਂ ਕਹਿ ਰਹੇ ਨੇ ਕਿਉਂਕਿ ਇਹਨਾਂ ਦਾ ਮੱਥਾ ਚਮਕਦਾ ਪਿਆ ਆ।
<laughs> Thank you, God bless, ਪਰਮਾਤਮਾ ਦੀ ਕਿਰਪਾ।
ਅੱਛਾ ਸ਼ੇਰਾ ਜੀ, ਨਹੀਂ ਜੀ, ਬਣਦੀ ਆ ਤਾਰੀਫ ਤਾਂ। ਸ਼ੇਰਾ ਜੀ, ਜਿਹੜੇ ਹੁਣ ਜਿਹੜੇ ਸੰਘਰਸ਼ ਭਰੀ ਜ਼ਿੰਦਗੀ ਚੋਂ ਲੰਘਦੇ ਪਏ ਹਨਾ, ਜਿਹੜੇ ਘਰੋਂ ਸਟਰੋਂਗ ਨਹੀਂ ਹੈਗੇ, ਲਾਈਕ ਤੁਸੀਂ ਉਹ ਚੀਜ਼ ਨੂੰ ਆਪਣੇ ਆਪ ਨਾਲ ਜੋੜੋਗੇ ਡੈਫੀਨੇਟਲੀ, ਕਿਉਂਕਿ ਉਹ ਸਮਾਂ ਤੁਸੀਂ ਹੰਢਾਇਆ। ਸੋ ਉਹ ਚਾਹੁੰਦੇ ਆ ਕਿ ਅਸੀਂ ਅੱਛੀ ਬਾਡੀ ਬਣਾਈਏ, ਅਸੀਂ ਹਨਾ ਬਾਡੀ ਬਿਲਡਰ ਬਣੀਏ ਜਾਂ ਫਿਰ ਵਧੀਆ ਦਿਖੀਏ, ਬਟ ਉਹੀ ਚੀਜ਼ ਆ ਕਿ ਉਹਨਾਂ ਦੀ ਜ਼ਿੰਦਗੀ 'ਚ ਸੰਘਰਸ਼ ਹੀ ਇੰਨਾ ਆ ਕਿ ਉਹ ਵਧੀਆ ਡਾਈਟ ਨਹੀਂ ਲੈ ਸਕਦੇ, ਹੈ ਨਾ, ਵਧੀਆ ਕਿਸੇ ਕੋਚ ਕੋਲ ਜਾ ਨਹੀਂ ਸਕਦੇ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਹੁੰਦੇ, ਪੇ ਨਹੀਂ ਕਰ ਸਕਦੇ, ਰਾਈਟ?
ਹੂੰ ਹੂੰ ਹੂੰ
ਉਹਨਾਂ ਲਈ ਤੁਸੀਂ ਕੀ ਸੁਜੈਸਟ ਕਰੋਗੇ, ਕੀ ਤੁਹਾਡੇ ਸੁਝਾਅ ਹੋਣਗੇ?
ਬਿਲਕੁਲ। ਪਤਾ ਕੀ ਹੈ, ਕਦੇ ਵੀ ਜਿਹੜਾ ਪੈਸ਼ਨ ਆ ਉਹਨੂੰ ਛੱਡਣਾ ਨਹੀਂ ਚਾਹੀਦਾ
ਹਾਂਜੀ।
ਤੇ ਉਹਦੇ ਪਿੱਛੇ ਹਮੇਸ਼ਾ ਥੋੜਾ ਕੋਸ਼ਿਸ਼ ਕਰਦੇ ਰਹੋ, ਮਿਹਨਤ ਕਰਦੇ ਰਹੋ।
ਹੂੰ
ਬਾਕੀ ਜ਼ਿੰਦਗੀ 'ਚ ਕਦੇ ਸਟੇਬਲ ਕੁਛ ਨਹੀਂ ਰਹਿੰਦਾ, ਠੀਕ ਹੈ, ਲਾਈਫ ਦੇ ਵਿੱਚ, ਠੀਕ ਹੈ।
ਹੂੰ
ਅਗਰ ਅੱਜ ਖੁਸ਼ੀ ਜਾਂ ਮਤਲਬ ਦੁੱਖ ਹੈ ਤੇ ਦੁੱਖ ਕਦੇ ਨਹੀਂ ਰਹੇਗਾ, ਠੀਕ ਹੈ, ਤੇ ਖੁਸ਼ੀ ਹੈ ਖੁਸ਼ੀ ਕਦੇ ਨਹੀਂ ਰਹੇਗੀ, ਠੀਕ ਹੈ। ਜੇ ਤੁਹਾਡਾ ਮਾੜਾ ਟਾਈਮ ਉਹ ਕਦੇ ਨਹੀਂ ਰਹੇਗਾ। ਤੁਹਾਡੀ ਨੀਤ ਚੰਗੀ ਹੋਣੀ ਚਾਹੀਦੀ ਹੈ ਔਰ ਤੁਸੀਂ ਖੁਦ ਤੇ ਭਰੋਸਾ ਰੱਖੋ, ਔਰ ਜੇ ਤੁਹਾਡੇ ਆਸ-ਪਾਸ ਤੁਹਾਡੀ ਫੈਮਿਲੀ ਸਪੋਰਟ ਕਰਦੀ, ਫਰੈਂਡ ਸਪੋਰਟ ਕਰਦੇ, that's well and good.
ਹੂੰ
If ਨਹੀਂ ਕਰਦੇ, ਔਰ ਆਪਣਾ ਸਿਰ ਨੀਵਾਂ ਕਰਕੇ ਆਪਣੇ ਦਿਮਾਗ 'ਚ ਰੱਖੋ ਤੁਸੀਂ ਜ਼ਿੰਦਗੀ 'ਚ ਕੀ ਕਰਨਾ, ਬਸ ਹੌਲੀ ਹੌਲੀ ਤੁਰਦੇ ਰਹੋ ਉਸ ਰਾਹ ਤੇ।
ਹੂੰ
ਔਰ ਇੱਕ ਨਾ ਇੱਕ ਦਿਨ, ਅਗਰ ਮੈਂ ਐਗਜ਼ਾਮਪਲ ਬੈਠਾ, ਠੀਕ ਹੈ, ਮੈਂ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਔਰ ਕਦੇ ਅਮਰੀਕਾ ਤੱਕ ਸੋਚਿਆ ਨਹੀਂ ਸੀਗਾ ਕਿ ਅਮਰੀਕਾ ਤੱਕ ਵੀ ਆਉਂਗਾ। ਉਸ ਤੋਂ ਬਾਅਦ ਅਮਰੀਕਾ ਤੋਂ ਚਲੋ ਦੂਰ ਦੀ ਗੱਲ ਹੈ, ਨੈਟਫਲਿਕਸ, ਠੀਕ ਹੈ, ਸੋਨੀ ਟੀਵੀ, ਅਮਿਤਾਭ ਬੱਚਨ, ਠੀਕ ਹੈ, ਕਲਰਸ ਟੀਵੀ, ਪਤਾ ਹੀ ਕੋਈ ਨਹੀਂ ਕਿੱਥੇ ਕਿੱਥੇ ਤੱਕ ਹੈ, ਠੀਕ ਹੈ।
Exactly. Yeah, and television, yeah, right. ਹੂੰ
ਹਾਂ, ਠੀਕ ਹੈ, ਉਹ ਪਰਮਾਤਮਾ ਦੀ ਕਿਰਪਾ ਹੈ। ਬਟ ਇਹ ਹੈ ਕਿ ਨੀਤ ਤੁਹਾਡੀ, ਮੇਰੀ ਜ਼ਿੰਦਗੀ ਦੇ ਵਿੱਚ ਅੱਜ ਵੀ ਸਿਰਫ ਇੱਕੋ ਹੀ ਚੀਜ਼ ਹੈ, ਠੀਕ ਹੈ, ਕਿ I want to be successful. ਉਹ ਤੁਸੀਂ ਸਕਸੈਸਫੁਲ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਖੁਸ਼ ਹੋ, ਤੁਸੀਂ ਜੋ ਕਰ ਰਹੇ ਆ, ਜੋ 10 ਸਾਲ ਪਹਿਲਾਂ ਕਰ ਰਹੇ ਸੀਗੇ, ਤੁਸੀਂ ਅੱਜ ਵੀ ਉਸ ਰਾਹ ਦੇ ਵਿੱਚ ਕੋਸ਼ਿਸ਼ ਕਰ ਰਹੇ ਹੋ, ਠੀਕ ਹੈ, ਤੁਸੀਂ ਸਕਸੈਸਫੁਲ ਹੀ ਕਹਿ ਜਾ ਸਕਦੇ ਹੋ, ਰਾਈਟ?
ਹੂੰ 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 ਜੀ।
Because you still trying.
Okay, ਮੈਂ ਵਾਪਸ ਉਸ ਚੀਜ਼ ਤੇ ਆਉਂਦੀ ਹਾਂ ਕਿ ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਕਿ ਵਰਿੰਦਰ ਘੁੰਮਣ ਉਹਨਾਂ ਦੀ ਗੱਲ ਕਰ ਰਹੀ ਸੀ ਮੈਂ ਸ਼ੇਰਾ ਜੀ, ਕਿ ਉਹਨਾਂ ਦੀ ਫੈਮਿਲੀ ਦਾ, ਫਰੈਂਡਸ ਦਾ ਇਹ ਮੰਨਣਾ ਆ ਕਿ ਗਲਤੀ ਕੀਤੀ ਆ ਡਾਕਟਰਸ ਦੇ ਵੱਲੋਂ ਜਾਂ ਫਿਰ ਜਿਨ੍ਹਾਂ ਨੇ ਉਹਨਾਂ ਦਾ ਇਲਾਜ ਕੀਤਾ ਆ, ਕਿਉਂਕਿ ਬਾਡੀ ਇੱਕਦਮ ਐਦਾਂ ਨੀਲੀ ਨਹੀਂ ਪੈ ਸਕਦੀ, ਇਹ ਕੋਈ ਨਾ ਕੋਈ ਘਪਲਾ ਕਾਈਂਡ ਆਫ ਹੋਇਆ।
ਹੂੰ ਹੂੰ
ਸੋ ਅਗਰ ਕੋਈ ਵੀ ਜਿਹੜਾ ਬਾਡੀ ਬਿਲਡਰ ਆ ਉਹ ਆਪਰੇਸ਼ਨ ਕਰਵਾਉਣ ਜਾ ਰਿਹਾ ਤੇ ਜਦੋਂ ਬਾਹਰ ਲੈ ਕੇ ਆ ਰਹੇ ਤਾਂ ਉਹਦੀ ਬਾਡੀ ਪੂਰੀ ਦੀ ਪੂਰੀ ਨੀਲੀ ਹੋ ਗਈ ਆ, ਇਹਦਾ ਕਾਰਨ ਕੀ ਬਣਦਾ ਆ?
ਹੂੰ
Because ਤੁਸੀਂ ਫਿਟਨੈਸ ਦੇ ਨਾਲ ਜੁੜੇ ਹੋਏ ਹੋ, ਤੁਹਾਨੂੰ ਇਹ ਚੀਜ਼ਾਂ ਦਾ ਚੰਗੇ ਤਰੀਕੇ ਨਾਲ ਪਤਾ ਹੈ, ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਵਿਚਰਦੇ ਹੋ।
ਹਾਂਜੀ, ਪਹਿਲੀ ਗੱਲ ਤਾਂ ਨਾ ਜੀ, ਜਿਸ ਦਿਨ ਮੈਨੂੰ ਇਸ ਨਿਊਜ਼ ਬਾਰੇ ਪਤਾ ਲੱਗਿਆ ਨਾ, ਮੈਨੂੰ ਨਾ ਇੰਨਾ ਦੁੱਖ ਹੋਇਆ ਇਸ ਚੀਜ਼ ਬਾਰੇ, ਠੀਕ ਹੈ, ਕਿ ਮੈਂ ਦੱਸ ਨਹੀਂ ਸਕਦਾ, ਠੀਕ ਹੈ। ਆਈ ਵਾਸ ਮਤਲਬ 24 ਘੰਟੇ ਜਾਂ 48 ਘੰਟੇ 'ਚ ਮੈਂ ਇੰਨਾ ਜ਼ਿਆਦਾ ਮੇਰੇ ਅੰਦਰ ਗੁੱਸਾ ਸੀ ਨਾ ਕਿ ਮੈਂ ਦੱਸ ਨਹੀਂ ਸਕਦਾ।
ਹੂੰ
ਨਾ ਉਸ ਬੰਦੇ ਨੂੰ ਮੈਂ ਜਾਣਦਾ, ਠੀਕ ਆ, ਨਾ ਮੈਂ ਕਦੇ ਉਹਨੂੰ ਮਿਲਿਆ।
ਹੂੰ ਹੂੰ
ਦੁੱਖ ਸਿਰਫ ਇਸ ਗੱਲ ਦਾ ਕਿ ਐਡਾ ਹੱਟਾ ਕੱਟਾ ਸ਼ੇਰ ਵਰਗਾ ਬੰਦਾ ਔਰ ਇੰਨੀ ਪਰਸਨੈਲਿਟੀ ਵਾਲਾ ਬੰਦਾ, ਜਿਹਨੇ ਮਤਲਬ 40 ਸਾਲ ਜ਼ਿੰਦਗੀ ਦੇ, ਠੀਕ ਹੈ, ਕੁਝ ਬਣਾਉਣ ਤੇ ਲਾਤੇ, ਠੀਕ ਹੈ, ਔਰ ਉਹਨੇ ਮਤਲਬ ਜਲੰਧਰ ਤੋਂ ਉੱਠ ਕੇ ਬਾਡੀ ਬਿਲਡਿੰਗ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਫਿਲਮਾਂ ਦੇ ਵਿੱਚ ਕੰਮ ਕਰਕੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ।
ਹੂੰ ਯੈਸ।
ਕਿੰਨਾ ਕਿੰਨਾ ਸੋਹਣਾ ਉਹਨੇ ਕੰਮ ਕੀਤਾ।
ਹੂੰ ਹੂੰ
ਕੀ ਅਸੀਂ ਉਸ ਬੰਦੇ ਨੂੰ ਇੰਨਾ ਲਾਈਟਲੀ ਲੈ ਸਕਦੇ ਹਾਂ? ਮੈਂ ਅੱਜ ਤੱਕ ਸੋਸ਼ਲ ਮੀਡੀਆ ਤੇ ਕਿਤੇ ਵੀ ਕਿਸੇ ਬਾਰੇ ਕੁਝ ਨਹੀਂ ਬੋਲਿਆ, ਠੀਕ ਹੈ। ਮੈਂ ਚਾਹੁੰਦਾ ਕਿ ਯਾਰ ਕਿ ਦੁਨੀਆ ਬਹੁਤ ਸਮਝਦਾਰ ਆ, ਸਾਰਿਆਂ ਨੂੰ ਸਹੀ ਗੱਲ ਤੋਂ ਆਪਣੇ ਆਪ ਹੀ ਫਿਗਰ ਆਊਟ ਕਰ ਲੈਂਦੇ ਨੇ, ਠੀਕ ਹੈ।
ਹੂੰ
ਬਟ ਕਿਤੇ ਨਾ ਕਿਤੇ ਇਹਦੀ ਮੌਤ ਬਾਰੇ ਮੈਨੂੰ ਇਹ ਦੁੱਖ ਜ਼ਰੂਰ ਹੋਇਆ ਕਿ ਯਾਰ ਕਿ ਇਹ ਬਲੀਵ ਹੀ ਨਹੀਂ ਕਰ ਪਾਇਆ ਮੈਂ ਕਿ ਇੱਕ ਬੰਦਾ ਛੋਟੀ ਸਰਜਰੀ ਕਰ ਜਾਂਦਾ ਔਰ ਉਹਨੂੰ ਖੁਦ ਨੂੰ ਨਹੀਂ ਪਤਾ ਕਿ ਉਹਦੇ ਨਾਲ ਉਹਨੇ ਵਾਪਸ ਹੀ ਨਹੀਂ ਆਣਾ ਇਹ 'ਚੋਂ।
ਹੂੰ ਵਾਪਸ ਹੀ ਨਹੀਂ ਆਣਾ, ਐਗਜ਼ੈਕਟਲੀ।
ਔਰ ਉਸ ਤੋਂ ਵੀ ਵੱਡਾ ਦੁੱਖ ਇਹ ਚੀਜ਼ ਕਿ ਮੈਨੂੰ ਇਹ ਲੱਗਿਆ ਯਾਰ ਕਿ ਕਾਸ਼ ਇਹ ਨਾ ਸੱਚ ਨਾ ਹੋਵੇ, ਝੂਠ ਹੋਵੇ, ਇਹ ਉੱਠ ਜੇ ਬੰਦਾ। ਤੁਸੀਂ ਮੰਨੋਗੇ ਨਹੀਂ ਕਿ ਮੈਂ ਉਹਦੇ ਬਾਰੇ ਇੰਨਾ ਸੋਚਿਆ, ਇੰਨਾ ਜ਼ਿਆਦਾ ਸੋਚਿਆ ਕਿ ਮੈਂ ਰਾਤ ਦੇ ਵਿੱਚ ਮੈਨੂੰ ਸੁਪਨਾ ਆਇਆ, ਸੁਪਨੇ ਦੇ ਵਿੱਚ ਮੈਨੂੰ ਲੱਗਿਆ ਕਿ ਉਹਦੀ ਮਾਂ ਉਹਦੀ ਛਾਤੀ ਤੇ ਮਾਰ ਰਹੀ, ਉਹ ਉੱਠ ਗਿਆ ਉਹ ਬੱਚਾ, ਉਹ ਮਤਲਬ ਵਰਿੰਦਰ ਉੱਠ ਗਿਆ ਔਰ ਮੈਂ ਕਿਹਾ ਸ਼ੁਕਰ ਹੈ ਪਰਮਾਤਮਾ।
ਹੂੰ
ਮਤਲਬ ਸੋਚੋ ਕਿ ਉਹਨੇ ਮੇਰੇ ਤੇ ਕਿੰਨਾ ਇਫੈਕਟ ਪਾਇਆ ਉਸਦੀ ਮੌਤ ਨੇ।
ਹੂੰ
ਈਵਨ ਲਾਈਕ ਜਸਟ ਅ ਹਿਊਮਨ, ਇੱਕ ਐਜ਼ ਇੱਕ ਇਨਸਾਨੀਅਤ ਹੋਣ ਦੇ ਨਾਤੇ ਸਾਡੇ ਅੰਦਰ ਅਸੀਂ ਕਿਸ ਤਰ੍ਹਾਂ ਇਸ ਚੀਜ਼ ਨੂੰ, ਈਵਨ ਕਿ ਡਾਕਟਰ, ਲਾਈਕ ਮੈਂ ਸਰਪ੍ਰਾਈਜ਼ ਹਾਂ, ਪਤਾ ਨਹੀਂ ਉਹਨਾਂ ਨੇ ਹਜੇ ਤੱਕ ਕੋਈ ਰਿਪੋਰਟ ਸ਼ੇਅਰ ਕੀਤੀ ਕਿ ਨਹੀਂ ਕੀਤੀ ਉਹਨਾਂ ਨੂੰ।
ਹੂੰ
They should be come out and explain immediately to everybody because we felt loss. We ਇਹ ਤੁਹਾਡਾ ਲਾਸ ਨਹੀਂ ਹੋਇਆ, ਸਾਡਾ ਵੀ ਲਾਸ ਹੋਇਆ, ਬਟ ਇਹ ਐਕਸਪਲੇਨ ਕਰਨਾ ਚਾਹੀਦਾ ਸੀ ਵੀ ਕੀ ਹੋਇਆ, ਕਿਉਂ ਹੋਇਆ ਇਹ, ਰਾਈਟ?
ਸਾਰਿਆਂ ਦਾ, ਕਿਉਂਕਿ ਇੱਕ ਹੱਟਾ ਕੱਟਾ ਮੁੰਡਾ ਜਿਹੜਾ ਕਿ ਬਹੁਤ ਚੰਗਾ ਕੰਮ ਕਰ ਰਿਹਾ ਸੀਗਾ, ਹੈ ਨਾ, ਤੇ ਉਹ ਇੱਕਦਮ ਏਦਾਂ ਚਲਾ ਗਿਆ, ਸਭ ਤੋਂ ਵੱਧ ਪਰਿਵਾਰ ਨੂੰ ਦੁੱਖ ਆ।
ਹਾਂ,
That's why they are saying ਕਿ we want justice, ਹੈ ਨਾ। ਸੱਚ ਕਿਸੇ ਤੋਂ ਲੁਕਦਾ ਨਹੀਂ ਆ, ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਣਾ, ਬਟ ਫਿਲਹਾਲ ਜਿੰਨੀ ਜਲਦੀ ਆ ਸਕੇ ਉਨਾ ਹੀ ਚੰਗਾ ਹੈ ਨਾ, ਕਿਉਂਕਿ ਸਮੇਂ ਦੇ ਨਾਲ ਚੀਜ਼ਾਂ ਕਈ ਲੋਕ ਭੁੱਲਦੇ ਜਾਂਦੇ ਆ।
100%। ਹਾਂ, ਕਾਸ਼ ਸੱਚ ਤੱਕ ਕਰਦੇ, ਸੱਚ ਦੀ ਬਜਾਏ ਉਹ ਬੰਦਾ ਹੀ ਵਾਪਸ ਆ ਜਾਏ, ਦੱਸ ਦੇਵੇ ਤਕਲੀਫ ਕੀ ਹੋਈ ਸੀਗੀ, ਹੈ ਨਾ, ਪ੍ਰੋਬਲਮ ਕੀ ਹੋਈ ਸੀਗੀ, ਠੀਕ ਹੈ, ਤਾਂ ਰੱਬ ਹੀ ਜਾਣਦਾ ਕੀ ਸੀਗਾ।
ਹੂੰ
ਬਟ ਦੇਰ ਆਵੇ ਦਰੁਸਤ ਹੈ, ਉਹ ਤਾਂ ਚਲੋ ਦੂਰ ਦੀ ਗੱਲ ਹੈ, ਬਟ 100% ਇਹ ਇੱਕ ਸਰਜਰੀ ਨੂੰ ਲੈ ਕੇ ਤੁਸੀਂ ਹਸਪੀਟਲ ਜਾਂਦੇ ਆ, ਕੀ ਅਸੀਂ ਕਿਸ ਮੈਂਟੈਲਿਟੀ ਨਾਲ ਅੱਗੇ ਤੁਸੀਂ ਜ਼ਿੰਦਗੀ ਦੇ ਵਿੱਚ ਜਾਂ ਹੋਰ ਐਥਲੀਟ ਕਿਸ ਥਾਟ ਨਾਲ ਜਾਣਗੇ ਹਸਪੀਟਲ ਦੇ ਵਿੱਚ ਕਿ ਅਸੀਂ ਜਾਈਏ ਕਿ ਨਾ ਜਾਈਏ ਯਾਰ,
ਬਿਲਕੁਲ, ਜਾਈਏ ਕਿ ਨਾ ਜਾਈਏ, ਤੇ ਬਾਡੀ ਨੀਲੀ ਪੈਣੀ ਮਤਲਬ ਕਿ something very big, very bad, right?
ਰਾਈਟ?
So ਕੀ ਕਾਰਨ ਮੰਨਦੇ ਹੋ ਕਿ ਡਾਕਟਰਾਂ ਦੇ ਵੱਲੋਂ ਇੰਜੈਕਸ਼ਨ ਗਲਤ ਦਿੱਤੇ ਗਏ ਆ ਜਾਂ ਉਹਨਾਂ ਨੇ ਪਹਿਲਾਂ ਉਹਨਾਂ ਵੱਲ ਧਿਆਨ ਨਹੀਂ ਦਿੱਤਾ, ਪ੍ਰੋਪਰ ਉਹਨਾਂ ਦੀਆਂ ਰਿਪੋਰਟਸ ਨਹੀਂ ਚੈੱਕ ਕੀਤੀਆਂ?
ਹਾਂ,
ਕੀ ਕਾਰਨ ਹੋ ਸਕਦਾ ਤੁਹਾਡੇ ਮੁਤਾਬਕ?
ਬਿਲਕੁਲ ਬਿਲਕੁਲ 100%। ਅਗਰ ਮੇਰਾ ਟ੍ਰਾਈਸੈਪਸ ਟੇਅਰ ਹੋਇਆ ਹੈ, ਠੀਕ ਆ, ਮੇਰਾ ਸ਼ੋਲਡਰ ਡਿਸਲੋਕੇਟ ਹੋਇਆ, ਮੇਰੀ ਬੈਕ ਮਸਲ ਟੇਅਰ ਹੋਇਆ, ਮੇਰਾ ਪੈਰ ਟੁੱਟਿਆ, ਹਰ ਚੀਜ਼ਾਂ ਦੀ।
ਹੂੰ
ਇੱਥੇ ਨਾ ਇੱਕ USA ਦੇ ਵਿੱਚ ਕੀ ਹੈ, ਇਹਦੇ ਵਿੱਚ ਦੋ ਤਰ੍ਹਾਂ ਦੀ ਰਿਸਪੌਂਸਿਬਿਲਿਟੀ ਬਣਦੀ ਆ।
ਹੂੰ ਓਕੇ।
ਪਹਿਲਾਂ ਤਾਂ ਸਾਡੀ ਰਿਸਪੌਂਸਿਬਿਲਿਟੀ ਬਣਦੀ ਆ, ਜਿਹੜਾ ਬੰਦਾ ਹਸਪੀਟਲ, ਕਿ ਮੇਕ ਸ਼ੋਰ ਤੁਸੀਂ ਹਸਪੀਟਲ ਚੈੱਕ ਕਰੋ ਕਿ this is really hospital I want go.
ਹੂੰ
ਦੂਸਰਾ, ਰਿਸਰਚ ਕਰਕੇ ਜਾਓ ਕਿ ਅਗਰ ਮੈਂ ਸਰਜਰੀ ਕਰਾ ਰਿਹਾ, ਇਹਦੇ ਵਿੱਚ ਮੈਨੂੰ ਕਿਸ ਤਰ੍ਹਾਂ ਦੇ ਇਫੈਕਟ ਹੋ ਸਕਦੇ ਨੇ, ਕਰਾਣੇ ਚਾਹੀਦੇ ਕਿ ਨਹੀਂ ਕਰਾਣੇ ਚਾਹੀਦੇ।
ਹੂੰ
ਦੂਸਰਾ, be honest to the doctor ਕਿ ਤੁਸੀਂ ਕੀ ਖਾ ਰਹੇ ਹੋ, ਤੁਸੀਂ ਕੀ ਲਿਆ, ਤੁਹਾਨੂੰ ਕੀ ਕੀ ਪ੍ਰੋਬਲਮਸ ਹੈਗੀਆਂ ਨੇ, ਠੀਕ ਹੈ, ਹਰ ਤਰ੍ਹਾਂ ਦੀ ਉਹਨਾਂ ਨੂੰ ਚੀਜ਼ ਸ਼ੇਅਰ ਕਰੋ, because ਤੁਸੀਂ ਇੱਕ ਸਰਜਰੀ 'ਚ ਜਾ ਰਹੇ ਹੋ ਔਰ ਤੁਹਾਨੂੰ ਨਹੀਂ ਪਤਾ, ਔਰ ਡਾਕਟਰਾਂ ਨੂੰ ਤੁਸੀਂ ਹੁਣ ਤਾਂ ਲੁਕੋ ਕਰ ਦੋ।
ਜੀ ਜੀ
ਕਈ ਵਾਰੀ ਹੁੰਦਾ ਕਿ ਆਪਾਂ ਉਹਦੇ ਵਿੱਚ ਸਾਰੀ, ਜਦੋਂ ਆਪਾਂ ਪੇਪਰ ਫਿਲ ਅਪ ਕਰਦੇ ਹਾਂ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਵੀ ਤੁਹਾਨੂੰ ਅਲਰਜੀ ਹੈਗੀ ਕਿਸੇ ਚੀਜ਼ ਦੀ ਜਾਂ ਤੁਹਾਨੂੰ ਕਿਸੇ ਮੈਡੀਕੇਸ਼ਨ ਤੋਂ ਹੈਗੀ ਜਾਂ ਕੁਝ ਵੀ ਹੈਗਾ, ਠੀਕ ਹੈ।
ਹੂੰ ਜੀ ਜੀ ਜੀ
ਬਟ ਇਹ ਵੀ ਹੋ ਸਕਦਾ ਕਿ ਆਪਾਂ ਉੱਥੇ ਸੱਚ ਨਹੀਂ ਹੈ, ਰਾਈਟ? ਔਰ ਦੂਸਰਾ ਕਿ ਜਿਹੜੇ ਡਾਕਟਰਾਂ ਨੇ ਸਰਜਰੀ ਕੀਤੀ ਹੈ, they should be considered second time, like ਦੋ ਵਾਰੀ ਸੋਚਣਾ ਚਾਹੀਦਾ ਹੈ ਕਿ ਯਾਰ ਕਿ ਅਸੀਂ ਇਸ ਬੰਦੇ ਨੂੰ ਕਰ ਰਹੇ ਹਾਂ ਕਿ what is the best team to do this or is the right time to do it.
ਹੂੰ ਹੂੰ
Of course ਚੰਗੀ ਤਰ੍ਹਾਂ ਚੈੱਕਅਪ ਹੋਣੇ ਚਾਹੀਦੇ ਸੀ ਉਹਦੇ, ਚੰਗੀ ਤਰ੍ਹਾਂ ਰਿਸਰਚ।
ਬਿਲਕੁਲ।
ਅਗਰ they are honest in the hospital side, if they was honest, ਇੱਕ ਰੱਬ ਵੱਲੋਂ ਜੋ ਹੋਇਆ, ਚਲੋ ਹੋਇਆ ਰੱਬ ਵੱਲੋਂ, ਠੀਕ ਹੈ, ਮੰਨ ਲੈਂਦੇ ਆ, ਬਟ ਇਮੀਡੀਏਟਲੀ ਦੇ ਜਿਨ੍ਹਾਂ ਨੇ ਵੀ ਆਪਰੇਸ਼ਨ ਕੀਤਾ ਸੀ, ਉਹਨਾਂ ਨੂੰ ਫਰੰਟ ਤੇ ਆ ਕੇ ਵੀਡੀਓ ਚ ਆ ਕੇ ਦੱਸਣਾ ਚਾਹੀਦਾ ਸੀਗਾ ਕਿ what happen, ਕਿਉਂ ਹੋਇਆ ਇਹ, ਕਿਉਂਕਿ ਇੱਥੋਂ ਤੱਕ ਗੱਲ ਪਹੁੰਚਦੀ ਨਾ ਕਦੇ ਵੀ, ਰਾਈਟ?
ਹੂੰ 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 ਬਹੁਤ ਜ਼ਿਆਦਾ ਹੰਗਾਮਾ ਹੋਇਆ ਉਹਨਾਂ ਦੀ ਫੈਮਿਲੀ, ਦੋਸਤਾਂ ਦੇ ਵੱਲੋਂ ਉੱਥੇ ਜਾ ਕੇ, ਬਟ ਉਹੀ ਹੈ ਨਾ, ਚੀਜ਼ਾਂ ਸਾਹਮਣੇ ਆ ਹੀ ਨਹੀਂ ਪਾਈਆਂ। That's why ਉਹਨਾਂ ਨੂੰ ਸੋਸ਼ਲ ਮੀਡੀਆ ਦਾ ਸਹਾਰਾ ਲੈਣਾ ਪਿਆ ਕਿ we want justice, ਕਿਉਂਕਿ ਸਾਡਾ ਪੰਜਾਬ।
ਹਾਂ, ਇੱਕ ਇਹਨਾਂ ਨੇ ਬਹੁਤ ਸੰਸਕਾਰ ਕਰਨ ਵਾਸਤੇ ਬਹੁਤ ਜਲਦੀ ਕੀਤੀ ਕਿ ਅਸੀਂ ਨਾ ਯਾਰ ਕਿਹੋ ਜਿਹੇ ਇਨਸਾਨ ਆ, ਠੀਕ ਹੈ, ਰੀਤੀ ਰਿਵਾਜ ਆਪਣੇ, ਠੀਕ ਹੈ, ਬੰਦਾ ਚਲੋ ਪੂਰਾ ਹੋ ਗਿਆ, ਉਹਨੇ ਸੰਸਕਾਰ ਕਰਨਾ ਹੀ ਹੈ, ਐਡੀ ਵੀ ਕੀ ਛੇਤੀ ਹੈ ਯਾਰ, ਜਲਦੀ ਜਲਦੀ ਉਹਨੂੰ ਜਾ ਕੇ ਬਸ ਨੈਕਸਟ ਡੇ ਚਲੋ ਜੀ ਗਾਨ। ਥੋੜਾ ਠੀਕ, ਥੋੜਾ ਸਲਾਹ ਕਰੋ ਕਿਸੇ ਨਾਲ ਵੀ ਕੀ ਕੀਤਾ ਜਾਵੇ ਯਾਰ ਕਿ ਐਡਾ ਵੱਡਾ ਲਾਸ ਹੈ, this is a big loss, not for family, for everybody, for Punjab, ਠੀਕ ਹੈ, ਠੀਕ ਹੈ।
ਹੂੰ for everybody. ਬਿਲਕੁਲ ਜੀ, ਬਿਲਕੁਲ।
ਉਹ ਸੋਚਣਾ ਚਾਹੀਦਾ ਸੀ ਯਾਰ ਕਿ ਅਸੀਂ ਐਟਲੀਸਟ ਮਤਲਬ ਅਗਰ ਇਹਦਾ ਪੋਸਟਮਾਰਟਮ ਕਰ ਲਈਏ ਤੇ ਇਹਦੇ ਵਿੱਚ ਸਾਨੂੰ ਪਤਾ ਚੱਲੇ ਵੀ ਐਕਚੁਅਲ ਹੋਇਆ ਕੀ ਸੀ,
ਹੂੰ ਬਿਲਕੁਲ ਜੀ।
ਰਾਈਟ?
ਅੱਛਾ, ਉਹੀ ਤਾਂ ਨਾ, we want justice ਹੈ ਨਾ। Let's see, I hope so ਕਿ ਇਹ ਚੀਜ਼ਾਂ ਜਲਦੀ ਤੋਂ ਜਲਦੀ ਸਾਹਮਣੇ ਆ ਜਾਣ, ਕਿਉਂਕਿ ਪੰਜਾਬ ਦਾ ਸ਼ੇਰ ਪੋਤਾ ਜਿਹੜਾ ਇੱਕ ਹੈ ਨਾ ਚਲਾ ਗਿਆ ਸਾਨੂੰ ਛੱਡ ਕੇ, ਜਿਹਨੇ ਬਹੁਤ ਸੋਹਣਾ ਕੰਮ ਕਰਦਾ ਸੀ।
ਹਾਂ ਹਾਂ,
ਪਰਿਵਾਰ ਨੂੰ ਤਾਂ ਚਲੋ ਦੁੱਖ ਰਹਿਣਾ ਹੀ ਆ ਤੇ ਬਾਕੀਆਂ ਨੂੰ ਵੀ ਬਹੁਤ ਦੁੱਖ ਰਹਿਣਾ ਆ। ਮੈਂ ਇੱਥੇ ਇਹ ਜਾਣਨਾ ਚਾਹਾਂਗੀ ਕਿ ਜਿਹੜੀ ਚਕਾਚੌਂਧ ਵਾਲੀ ਜ਼ਿੰਦਗੀ ਹੈ ਨਾ, ਚਾਹੇ ਸਿਨੇਮਾ ਜਗਤ ਦੀ ਹੋਵੇ ਜਾਂ ਫਿਰ ਫਿਟਨੈਸ ਦੀ ਹੋਵੇ, ਰਾਈਟ, ਜਦੋਂ ਇੱਕ ਫੇਮ ਮਿਲ ਜਾਂਦਾ ਹੈ ਨਾ, ਤਾਂ ਉਸ ਤੋਂ ਬਾਅਦ ਆਪਣੇ ਆਪ ਨੂੰ ਫਿਟ ਰੱਖਣਾ ਐਜ਼ ਵੈਲ ਆਪਣੇ ਆਪ ਨੂੰ ਮੈਂਟਲੀ ਜਿਹੜਾ ਸਟੇਬਲ ਰੱਖਣਾ, it's not easy, right?
No.
So ਨਹੀਂ ਈਜ਼ੀ। ਸੋ ਤੁਸੀਂ ਉਸ ਚੀਜ਼ ਨੂੰ ਮੇਨਟੇਨ ਕਿਵੇਂ ਕਰਦੇ ਹੋ, ਐਜ਼ ਵੈਲ ਤੁਸੀਂ ਸੁਜੈਸਟ ਕੀ ਕਰਨਾ ਚਾਹੋਗੇ ਮੇਨਟੇਨ ਕਰਨ ਦੇ ਲਈ ਕਿ ਮੈਂਟਲੀ ਅਸੀਂ ਸਟੇਬਲ ਰਹੀਏ, ਕਿਉਂਕਿ ਚੀਜ਼ਾਂ ਆਂਦੀਆਂ ਜਾਂਦੀਆਂ ਰਹਿੰਦੀਆਂ ਆ ਤੇ ਇਹਨਾਂ ਨੇ ਰਹਿਣਾ ਵੀ ਆ?
ਮੈਂਟਲੀ ਮੈਂ ਇਹੀ ਚੀਜ਼ ਤੁਹਾਨੂੰ ਪਹਿਲਾਂ ਮੈਂਸ਼ਨ ਕੀਤੀ ਸੀ, ਲੋਕੀ ਤੁਹਾਨੂੰ ਜੋ ਮਰਜ਼ੀ ਕਹੀ ਜਾਣ, ਤੁਸੀਂ ਇਹ ਲੱਗਦੇ ਪਏ ਹੋ, ਤੁਸੀਂ ਉਹ ਬਣ ਗਏ, ਤੁਸੀਂ ਇਹ ਬਣ ਗਏ। ਸ਼ੀਸ਼ਾ ਤੁਹਾਡੀ ਹਕੀਕਤ ਦੱਸਦਾ ਤੁਸੀਂ ਕਿੱਥੋਂ ਤੱਕ ਹੈਗੇ। ਤੁਸੀਂ ਆਇਨੇ ਅੱਗੇ ਖੜੇ ਹੋ ਕੇ ਪੁੱਛੋਗੇ ਨਾ ਆਪਣੇ ਆਪ ਨੂੰ, who you are, ਕਿੱਥੇ ਕੁ ਤੂੰ ਸਟੈਂਡ ਕਰਦਾ ਹੈ, ਤੁਹਾਨੂੰ ਆਇਨਾ ਸੱਚ ਦੱਸੇਗਾ ਕਿ ਕਾਕਾ, ਔਕਾਤ ਥੋੜੀ ਨੀਚੇ ਲਿਆ ਆਪਣੀ, ਤੂੰ ਇੰਨੀ ਜੋਗਾ ਨਹੀਂ ਹੈਗਾ। ਜੋ ਲੋਕਾਂ ਨੂੰ ਸੋਸ਼ਲ ਮੀਡੀਆ ਤੇ
I just want to know ਨਹੀਂ, I just want to know that point ਕਿ ਇੰਟਰਵਿਊ ਤੋਂ ਪਹਿਲਾਂ you were telling to me ਕਿ I am now spiritual, ਹੈ ਨਾ?
Go ahead.
ਸੋ ਤੁਸੀਂ ਆਪਣੇ ਆਪ ਨੂੰ ਸਪਿਰਚੁਅਲੀ ਕਨੈਕਟ ਕਰਦੇ ਹੋ, ਉਹ ਚੀਜ਼ਾਂ ਕਿਵੇਂ ਮੇਨਟੇਨ ਕਰਦੇ ਹੋ, ਉਹ ਚੀਜ਼ ਜਾਨਣਾ ਚਾਹਾਂਗੀ।
ਯਾ, ਮੈਂ ਜੀ ਸ਼ੁਰੂ ਤੋਂ ਹੀ ਪ੍ਰਮਾਤਮਾ 'ਚ ਬਲੀਵ ਕਰਦਾ, ਠੀਕ ਹੈ, ਔਰ ਮੈਂ ਅੱਜ ਵੀ ਬਲੀਵ ਕਰਦਾ। ਔਰ ਮੈਨੂੰ ਹੁੰਦਾ ਕਿ ਤੁਸੀਂ ਜਦੋਂ ਉੱਠਦੇ ਆ ਨਾ, ਜ਼ਿੰਦਗੀ ਦਾ ਕੋਈ ਭਰੋਸਾ ਨਹੀਂ, ਠੀਕ ਹੈ।
ਹੂੰ ਹੂੰ ਹੂੰ
ਜਦੋਂ ਉੱਠਦੇ ਆ ਨਾ, ਪ੍ਰਮਾਤਮਾ ਦਾ ਸ਼ੁਕਰਾਨਾ ਕਰੋ, ਠੀਕ ਹੈ, ਔਰ ਰਾਤ ਨੂੰ ਸੌਣ ਲੱਗੇ ਸ਼ੁਕਰਾਨਾ ਜ਼ਰੂਰ ਕਰੋ ਕਿ ਸੱਚਾ ਪਾਤਸ਼ਾਹ, ਵਾਹਿਗੁਰੂ, ਪਰਮਾਤਮਾ, ਜਿਸ ਨੂੰ ਵੀ ਤੁਸੀਂ ਗੋਡ ਨੂੰ ਮੰਨਦੇ ਆ, ਕਿ thank you, ਤੁਸੀਂ ਇੰਨਾ ਸੋਹਣਾ ਦਿਨ ਮੈਂ ਸਪੈਂਡ ਕੀਤਾ।
ਹੂੰ ਜੀ ਹੂੰ ਜੀ ਹੂੰ
ਕਿਸ ਤਰ੍ਹਾਂ ਦੇ ਰਿਹਾ, ਤੁਸੀਂ ਚੰਗਾ ਹੀ ਕਹਿਣਾ ਕਿ ਬਹੁਤ ਸੋਹਣਾ ਦਿਨ ਗਿਆ, ਤੁਸੀਂ ਜੋਏ ਆ ਉਸ ਨੂੰ, ਤੁਸੀਂ ਜਿੰਦਾ ਸੀ, ਤੁਸੀਂ ਸਾਹ ਲੈ ਰਹੇ ਸੀ, ਠੀਕ ਹੈ।
ਜੀ ਰਾਈਟ ਐਕਚੁਅਲ ਦੇ ਵਿੱਚ
ਔਰ ਤੁਸੀਂ ਜੇ ਸੋ ਜਾਂਦੇ ਆ, ਤੁਸੀਂ ਉੱਠਣਾ ਕਿ ਨਹੀਂ ਉੱਠਣਾ ਕੋਈ ਗਾਰੰਟੀ ਨਹੀਂ।
ਜੀ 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 ਜੀ
ਤੇ ਸੌਣ ਤੋਂ ਪਹਿਲਾਂ ਵੀ ਇੱਕ ਵਾਰੀ ਤੁਸੀਂ ਪ੍ਰੇ ਕਰ ਲਓ, ਪਤਾ ਨਹੀਂ ਉੱਠਣਾ ਕਿ ਨਹੀਂ ਉੱਠਣਾ, ਠੀਕ ਹੈ, ਪਰ ਜਦੋਂ ਉੱਠੋਗੇ ਫਿਰ ਇੱਕ ਵਾਰੀ ਪ੍ਰੇ ਕਰ ਲਓ ਕਿ ਸ਼ੁਕਰ ਹੈ ਸੱਚੇ ਪਾਤਸ਼ਾਹ ਕਿ ਰਾਤ ਬਹੁਤ ਸੌਖੀ ਨਿਕਲੀ, ਰਾਈਟ?
ਹੂੰ ਹੂੰ ਪ੍ਰੇ ਕਰ ਲਓ। ਐਕਚੁਅਲ ਦੇ ਵਿੱਚ this is very ਵੈਰੀ ਨਾਈਸ.
ਕੀ ਜਾਂਦਾ ਇਹਦੇ ਚ?
ਐਕਚੁਅਲ ਦੇ ਵਿੱਚ ਸ਼ੁਕਰਾਨਾ ਹੀ ਸਾਡੀ ਜ਼ਿੰਦਗੀ ਨੂੰ ਬਚਾ ਸਕਦਾ। Thank you, thank you so much, Shera sir, ਤੁਸੀਂ ਸਾਨੂੰ ਆਪਣਾ ਸਮੇਂ ਦਿੱਤਾ।
ਹਾਂ, ਬਸ
ਆਈ ਨੋ ਸਵੇਰੇ ਉਧਰ, still you give us time. Thank you so much and thank you so much.
ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ।
ਓਕੇ ਜੀ, thank you so much, Sat Sri ਅਕਾਲ ਜੀ, Puri team ਨੂੰ appreciate it, thank you so much.
Thank you ਜੀ, thank you so much. ਮੈਂ ਉਮੀਦ ਕਰਦੀ ਹਾਂ ਜੀ ਸ਼ੇਰਾ ਜੀ ਨਾਲ ਇਹ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਣੀ ਆ। We also want justice for Varinder Ghuman. Comment box ਦੇ ਵਿੱਚ ਜ਼ਰੂਰ ਜਵਾਬ ਦਿਓ। Thank you.